ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri. ਸੋ ਦੋਸਤੋ, ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਆਪਣੇ ਦੇਸ਼ ਦੇ ਵਿੱਚ ਸੋਨੇ ਦੀ ਕੀਮਤ ਲਗਾਤਾਰ ਛਾਲਾਂ ਮਾਰ ਕੇ ਵਧ ਰਹੀ ਹੈ। ਜੇਕਰ ਆਪਾਂ 2023 ਦੇ ਆਖਰੀ ਮਹੀਨਿਆਂ ਦੀ ਗੱਲ ਕਰੀਏ ਤੇ ਸੋਨੇ ਦੀ ਕੀਮਤ ਲਗਭਗ 58,000 ਰੁਪਏ ਪ੍ਰਤੀ 10 ਗ੍ਰਾਮ ਜਾਂ ਤੋਲਾ ਸੀ। ਡੇਢ ਸਾਲ ਦੇ ਵਿੱਚ ਇਹ ਕੀਮਤ ਵੱਧ ਕੇ ਤਕਰੀਬਨ 90,000, 91,000 ਤੇ ਚੱਲ ਰਹੀ ਹੈ। ਸੋ ਦੋਸਤੋ, ਕੀ ਇਹ ਕੀਮਤ ਹੋਰ ਵਧੇਗੀ ਜਾਂ ਘਟੇਗੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਗੱਲ ਤੇ ਵਿਚਾਰ ਕਰਾਂਗੇ। ਸਾਡੇ ਦੇਸ਼ ਦੇ ਵਿੱਚ ਗਹਿਣੇ ਬਣਾਉਣ ਦਾ ਬਹੁਤ ਸ਼ੌਂਕ ਹੈ। ਹਰ ਖੁਸ਼ੀ ਦੇ ਮੌਕੇ ਤੇ ਬੱਚਿਆਂ ਨੂੰ, ਵੱਡਿਆਂ ਨੂੰ ਵਿਆਹ ਦੇ ਮੌਕੇ ਤੇ ਗਹਿਣੇ ਪਹਿਨਾਏ ਜਾਂਦੇ ਹਨ। ਇਸ ਕਰਕੇ ਹਰ ਘਰ ਦੇ ਵਿੱਚ ਉਹਨਾਂ ਦੀ ਸਮਰੱਥਾ ਅਨੁਸਾਰ ਗਹਿਣੇ ਹੁੰਦੇ ਹਨ। ਲੇਕਿਨ ਜਦੋਂ ਵੀ ਵਰਲਡ ਲੈਵਲ ਤੇ ਉਥਲ-ਪੁਥਲ ਹੁੰਦੀ ਹੈ, Share Market ਥੱਲੇ ਉੱਤੇ ਹੁੰਦੀ ਹੈ ਜਾਂ ਆਰਥਿਕ ਤੌਰ ਤੇ ਅਨਿਸ਼ਚਿਤਤਾ ਪੈਦਾ ਹੁੰਦੀ ਹੈ, ਤੇ ਸਾਰੇ ਲੋਕ ਸੋਨੇ ਵਿੱਚ ਇਨਵੈਸਟਮੈਂਟ ਕਰਦੇ ਹਨ। ਕਿਉਂਕਿ ਪਿਛਲੇ ਸਾਲ ਕਾਫੀ ਸਾਰੇ ਮੁਲਕਾਂ ਵਿੱਚ ਜੰਗ ਦਾ ਮਾਹੌਲ ਰਿਹਾ, ਇਸ ਕਰਕੇ Share Market ਉੱਤੇ ਥੱਲੇ ਹੁੰਦੀ ਰਹੀ ਹੈ ਔਰ Donald Trump ਦੀ ਚੋਣ ਤੋਂ ਬਾਅਦ ਜੋ ਵੀ ਟੈਰਿਫ ਦਾ ਰੌਲਾ ਪਿਆ, ਇਸ ਕਰਕੇ ਵਪਾਰ ਯੁੱਧ ਵਾਲੀ ਸਥਿਤੀ ਬਣੀ ਹੋਈ ਹੈ। ਸੋ ਇਹਨਾਂ ਚੀਜ਼ਾਂ ਦੇ ਨਾਲ ਜਦੋਂ Share Market ਥੱਲੇ ਹੁੰਦੀ ਹੈ ਜਾਂ ਹੋਰ ਆਰਥਿਕ ਅਨਿਸ਼ਚਿਤਤਾ ਪੈਦਾ ਹੁੰਦੀ ਹੈ, ਤੇ ਲੋਕ ਸੋਨੇ ਦੇ ਵਿੱਚ ਇਨਵੈਸਟਮੈਂਟ ਕਰਨ ਨੂੰ ਤਰਜੀਹ ਦਿੰਦੇ ਹਨ। ਸੋਨੇ ਦੇ ਵਿੱਚ ਇਸ ਨਿਵੇਸ਼ ਕਰਕੇ ਸੋਨਾ ਅਕਸਰ ਮਹਿੰਗਾ ਹੋ ਜਾਂਦਾ ਹੈ। ਸੋ ਆਪਾਂ ਦੇਖਿਆ ਹੀ ਹੈ ਕਿ ਜਿਹੜੀ ਇਸ ਸਾਲ ਦੀ ਪਹਿਲੀ ਛਮਾਹੀ ਸੀ, ਉਹਦੇ ਵਿੱਚ ਸੋਨੇ ਦੀ ਕੀਮਤ 87-88 ਹਜ਼ਾਰ ਤੋਂ 90-91 ਹਜ਼ਾਰ ਤੱਕ ਘੁੰਮਦੀ ਰਹੀ ਹੈ। ਸੋ ਦੋਸਤੋ, ICICI global market ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਹਦੇ ਅਨੁਸਾਰ ਇਹ ਦੱਸਿਆ ਗਿਆ ਕਿ ਇਸ ਸਾਲ ਦੇ ਅੰਤ ਤੱਕ ਸੋਨੇ ਦੀ ਕੀਮਤ ਜਿਹੜੀ ਹੈ ਉਹ 96,000 ਨੂੰ ਟੱਚ ਕਰ ਸਕਦੀ ਹੈ। ਜੋ ਸੋਨੇ ਦੀ ਕੀਮਤ ਇਸ ਵੇਲੇ ਲਗਭਗ 90-91 ਹਜ਼ਾਰ ਆ, ਪਹਿਲੀ ਛਮਾਹੀ ਦੇ ਵਿੱਚ ਰਹੀ ਹੈ, ਇਹ ਇਸ ਸਾਲ ਦੇ ਐਂਡ ਤੱਕ, ਯਾਨੀ ਕਿ ਅਗਲੀ ਛਮਾਹੀ ਦੇ ਵਿੱਚ 96,000 ਨੂੰ ਟੱਚ ਕਰ ਸਕਦੀ ਹੈ। ਔਰ ਨਾਲ ਹੀ ਇਸ ਰਿਪੋਰਟ ਵਿੱਚ ਕਿਹਾ ਗਿਆ, ਲੇਕਿਨ ਇਹ ਕੀਮਤ ਜਿਹੜੀ ਹੈ, ਸੋਨੇ ਦੀ ਕੀਮਤ ਹੈ, ਇਹ 1 ਲੱਖ ਤੋਂ ਥੱਲੇ ਥੱਲੇ ਰਹੇਗੀ, 1 ਲੱਖ ਨੂੰ ਪਾਰ ਇਸ ਸਾਲ ਨਹੀਂ ਕਰੂਗੀ। ਸੋ ਦੋਸਤੋ, ਜਿਵੇਂ ਘਰਾਂ ਦੇ ਵਿੱਚ ਲੋਕਾਂ ਨੂੰ ਗਹਿਣੇ ਪਾਉਣ ਦਾ ਸ਼ੌਂਕ ਹੁੰਦਾ, ਲੋਕ ਆਪਣੀ ਸਮਰੱਥਾ ਅਨੁਸਾਰ ਗਹਿਣੇ ਬਣਾਉਂਦੇ ਆ ਔਰ ਵਿਆਹ ਸ਼ਾਦੀਆਂ ਉੱਤੇ ਜਾਂ ਖੁਸ਼ੀ ਦੇ ਮੌਕਿਆਂ ਉੱਤੇ ਪਾਉਂਦੇ ਆ। ਇਸੇ ਤਰ੍ਹਾਂ ਜਿਹੜੇ ਸਾਡੇ ਪੂਰੇ ਦੁਨੀਆ ਦੇ ਵਿੱਚ ਦੇਸ਼ਾਂ ਦੇ ਜਿਹੜੇ ਕੇਂਦਰੀ ਬੈਂਕ ਹੈ, ਉਹ ਵੀ ਆਪਣੇ ਸੋਨੇ ਦੀ ਮੁਦਰਾ ਦੇ ਭੰਡਾਰ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਸਾਰੇ ਕੰਪੀਟੀਸ਼ਨ ਦੇ ਵਿੱਚ ਸੋਨੇ ਵਿੱਚ ਇਨਵੈਸਟਮੈਂਟ ਹੁੰਦੀ ਰਹਿੰਦੀ ਹੈ। ਸੋ ਇਸ ਸਾਲ ਦਾ ਜਿਹੜੇ ਇਹ ਮਹੀਨੇ ਲੰਘੇ ਆ, ਇਹਦੇ ਵਿੱਚ ਸੋਨੇ ਦੀ ਜਿਹੜੀ ਇਨਵੈਸਟਮੈਂਟ ਆ, ਉਹਦੇ ਵਿੱਚ 15% ਦਾ ਵਾਧਾ ਹੋਇਆ। ਇਸ ਕਰਕੇ ਸੋਨੇ ਦੀ ਕੀਮਤ ਜਿਹੜੀ ਹੈ ਇਹ ਤੇਜ਼ੀ ਨਾਲ ਵਧ ਰਹੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਦੇ ਉੱਤੇ ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਆਪਣੇ ਸੁਝਾਅ ਵੀ ਦੱਸਿਓ, ਤਾਂ ਜੋ ਆਪਾਂ ਹੋਰ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੱਖਦੇ ਰਹੀਏ। ਧੰਨਵਾਦ।